ਜਦੋਂ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ ਤੇ ਸੰਗਤਾਂ ਆਉਂਦੀਆਂ ਵਾ ਤੇ ਕੁਝ ਸਵਾਲ ਜਵਾਬ ਹੁੰਦੇ ਆ। ਹੁਣ ਤੇ ਆਪਾਂ ਮੱਥਾ ਟੇਕ ਕੇ ਤੇ ਬਸ ਸਤਨਾਮ ਹੀ ਹੋ ਜਾਂਦਾ। ਉਦੋਂ ਬੜੀ ਦੂਰੋਂ ਚੱਲ ਕੇ ਤੇ ਜਗਿਆਸੂ ਆਉਂਦੇ ਸੀ ਤੇ ਜਗਿਆਸੂ ਗੁਰੂ ਸਾਹਿਬ ਜੀ ਨੂੰ ਸਵਾਲ ਕਰਦੇ ਸੀ। ਜਿੱਥੇ ਜੋਗੀ ਸਵਾਲ ਕਰਦੇ ਸੀ, ਆਮ ਗ੍ਰਸਤੀ ਬੰਦੇ ਵੀ ਸਵਾਲ ਕਰਦੇ ਸੀ, ਜਿਨ੍ਹਾਂ ਦੇ ਅੰਦਰ ਕੋਈ ਜਗਿਆਸਾ ਸੀ, ਰੱਬ ਨੂੰ ਮਿਲਣ ਦੀ ਕੋਈ ਤਾਂਘ ਸੀ, ਕੋਈ ਭੁੱਖ ਸੀ, ਮੈਂ ਪ੍ਰਭ ਮਿਲਣੇ ਕਾ ਚਾਉ ਸੀ ਜਿਹਨੂੰ। ਮੈਂ ਦੱਸਿਓ ਮਾਰਗ ਸੰਤੋ ਚੋਂ ਪ੍ਰਭੂ ਮਿਲਾਈਆਂ। ਉਹਨੇ ਜਿਹਦੇ ਅੰਦਰ ਚਾਹਤ ਵਾ ਉਹਨੇ ਖੂਹ ਲੱਭਣਾ, ਜਿਹਦੇ ਅੰਦਰ ਪਿਆਸ ਉਹਨੇ ਖੂਹ ਲੱਭਣਾ, ਜਿਹਦੇ ਅੰਦਰ ਭੁੱਖ ਆ ਉਹਨੇ ਭੋਜਨ ਲੱਭਣਾ, ਜਿਹਦੇ ਅੰਦਰ ਨਸ਼ੇ ਦੀ ਲਤ ਲੱਗੀ ਹੋਈ ਹੈ ਉਹਨੇ ਨਸ਼ਾ ਲੱਭਣਾ ਹੈ। ਤੇ ਜਿਹਨੂੰ ਕੋਈ ਰੱਬ ਨੇ ਥੋੜ੍ਹੀ ਬਹੁਤੀ ਆਪਣੀ ਸੋਝੀ ਦੇ ਦਿੱਤੀ ਨਾਮ ਦੀ, ਅੰਮ੍ਰਿਤ ਦੀ, ਉਹਨੇ ਫਿਰ ਹੁਣ ਕੁਛ ਲੱਭਣਾ। ਉਹਦੇ ਅੰਦਰ ਹੀ ਸਵਾਲ ਪੈਦਾ ਹੋਣੇ ਨੇ, ਇਉਂ ਕਹਿ। ਤੇ ਕੋਈ ਜਗਿਆਸੂ ਆਇਆ ਵਾ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦਾ, ਮਹਾਰਾਜ ਦੁਨੀਆ ਤੇ ਬੜੇ ਮਤ ਮਤਾਂਤ ਨੇ ਤੇ ਆਪੋ ਆਪਣੇ ਤਰੀਕੇ ਦੇ ਨਾਲ ਲੋਕੀ ਸਮਝਾ ਰਹੇ ਆ ਚੇਲਿਆਂ ਨੂੰ, ਕਿਵੇਂ ਮੁਕਤੀ ਹੋਵੇ, ਕਿਵੇਂ ਪਾਰ ਉਤਾਰਾ ਹੋਵੇ। ਤੇ ਮਹਾਰਾਜ ਦੱਸੋ ਜੀਵ ਦਾ ਪਾਰ ਉਤਾਰਾ ਕਿਵੇਂ ਹੋ ਸਕਦਾ ਹੈ? ਇਹ ਹੁਣ ਅੱਜ ਦੇ ਮਨੁੱਖੀ ਦੌੜ ਦੇ ਅੰਦਰ ਇਹ ਸਵਾਲ ਮਨੁੱਖ ਦੇ ਚ ਮਨ ਵਿੱਚੋਂ ਵਿਸਰ ਗਿਆ ਹੈ ਕਿ ਕਿਵੇਂ ਪਾਰ ਹੋ ਹੋਇਆ ਜਾ ਸਕਦਾ ਹੈ। ਦੌੜ ਹੀ ਇੰਨੀ ਲੱਗ ਗਈ। ਤੇ ਗੁਰੂ ਨਾਨਕ ਸਾਹਿਬ ਜੀ ਬੜੇ ਸਰਲ ਤਰੀਕੇ ਦੇ ਨਾਲ, ਇਹ ਵਿਦਵਾਨ ਦਾ, ਮਹਾਂਪੁਰਖ ਦਾ ਇੱਕ ਤਰੀਕਾ ਹੁੰਦਾ ਵੀ ਕੋਈ ਵੀ ਗੱਲ ਵਾ ਉਹਨੂੰ ਪ੍ਰਮਾਣ ਦੇ ਕੇ ਸਮਝਾਉਣਾ ਜਿਹੜੀ ਜ਼ਿੰਦਗੀ ਵਿੱਚ ਚੱਲਦੀ ਹੋਵੇ, ਜਿਸ ਗੱਲ ਨੂੰ ਬੰਦਾ ਸਮਝਦਾ ਹੋਵੇ। ਜਿੱਦਾਂ ਮਨ ਹਾਲੀ ਕਿਰਸਾਨੀ ਕਰਨੀ, ਆਨ ਹੱਟ ਕਰ ਆਰਜਾ, ਹਾਂਜੀ, ਲਾਏ ਚਿੱਤ ਕਰ ਚਾਕਰੀ। ਸਿੱਧੀ ਗੱਲ ਥੋੜ੍ਹਾ ਰੱਬ ਦੀ ਹੁੰਦੀ ਆ। ਸਿੱਧਾ ਕਿਵੇਂ ਸਮਝਾਓ ਕਿਸੇ ਨੂੰ? ਬਿਨਾਂ ਸ਼ਾਸਤਰ, ਬਿਨਾਂ ਜਿਹੜਾ ਉਹ ਕਿਸੇ ਉਦਾਹਰਨ ਦੇ ਕਿਵੇਂ ਸਮਝਾਇਆ ਜਾ ਸਕਦਾ ਹੈ?
ਹੁਣ ਜਦੋਂ ਉਹਨੇ ਕਿਹਾ ਵੀ ਬਾਬਾ ਜੀ ਕੋਈ ਜੁਗਤੀ ਦੱਸੋ ਕਿ ਇਹ ਸੰਸਾਰ ਤੋਂ ਕਿਵੇਂ ਤਰਿਆ ਜਾਵੇ, ਇਹ ਸੰਸਾਰ ਕਿਵੇਂ ਤਰੇ, ਇਉਂ ਕਹਿ ਲਓ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜੇ ਤੂੰ ਹੁਣ ਸੰਬੋਧਨ ਹੋ ਰਹੇ ਆ, ਇਹਦਾ ਮਤਲਬ ਸਾਹਮਣੇ ਕੋਈ ਬੈਠਾ ਹੈ, ਤੇ ਜੇ ਉਦੋਂ ਕੋਈ ਸਾਹਮਣੇ ਬੈਠਾ ਤੇ ਗੁਰੂ ਨਾਨਕ ਸਾਹਿਬ ਸੰਬੋਧਨ ਹੋ ਰਹੇ ਨੇ, ਤੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਅੱਜ ਵੀ ਇੱਦਾਂ ਹੀ ਹੈ। ਅੱਜ ਵੀ ਜਦੋਂ ਗੁਰੂ ਕਾ ਵਾਕ ਆਉਂਦਾ ਤੇ ਸਾਹਮਣੇ ਬੈਠੇ ਸਿੱਖ ਨੂੰ ਗੁਰੂ ਸੰਬੋਧਨ ਹੁੰਦੇ ਆ। ਇਹ ਠੀਕ ਆ, ਅੱਜ ਅਸੀਂ ਇੱਕ ਕਰਮਕਾਂਡ ਹੀ ਸਮਝ ਲਿਆ ਹੁਕਮਨਾਮਾ ਵੀ। ਤੇ ਹੁਣ ਗੁਰੂ ਨਾਨਕ ਸਾਹਿਬ ਜੇ ਤੂੰ ਜੇ ਤੂੰ ਤਾਰੂ ਪਾਣ, ਜੇ ਤੂੰ ਤ ਪਾਣੀ ਤੋਂ ਤਰਨਾ ਚਾਹੁੰਦਾ ਵਾ ਤੇ ਫਿਰ ਕੀ ਕਰ। ਸੰਸਾਰ ਇੱਕ ਕੱਲਰ ਦੀ ਛੱਪੜੀ ਹੈ, ਕੱਲਰ ਕੇਰੀ ਛੱਪਰੀ ਕਊਆ ਮਲਮਲ ਨਾਵੈ। ਪੰਕਜ ਮੋਹ, ਇਸ ਇਸ ਛੱਪੜੀ ਵਿੱਚ ਚਿੱਕੜ ਬੜਾ ਵਾ। ਆ ਜੰਗਲਾਂ 'ਚ ਕਈ ਥਾਂ 'ਤੇ ਦਲਦਲ ਹੁੰਦੀ ਆ, ਉਹ ਦਲਦਲ ਦੇ ਵਿੱਚ ਡੰਗਰ ਹਾਥੀ ਫਸ ਜਾਂਦੇ ਨੇ। ਤੇ ਕੌਮ, ਸਿੱਖ ਕੌਮ ਨੂੰ ਵੀ ਅੱਜ ਦਲਦਲ ਦਲਦਲਾਂ ਨੇ ਦਲਦਲਾਂ ਨੇ ਦਲ ਵਿੱਚ ਫਸਾ ਦਿੱਤਾ। ਤੀਜਾ ਇੱਕ ਬੰਦਾ ਉੱਠ ਕੇ ਦਲ ਬਣਾ ਲੈਂਦਾ। ਦਸਵੇਂ ਪਾਤਸ਼ਾਹ ਤੱਕ ਇੱਕ ਵੀ ਦਲ ਨਹੀਂ ਸੀ। ਸਾਨੂੰ ਕਿਹਾ ਜਾਂਦਾ ਗੁਰੂ ਕੇ ਖਵਾਉਣ ਲਈ ਗੁਰੂ ਕੀ ਸੰਗਤ ਵਾਏ। ਇਹ ਬੰਦਿਆਂ ਨੇ ਬਣਾਏ ਉਹ ਦਲ ਨੇ, ਤੇ ਦਸਵੇਂ ਪਾਤਸ਼ਾਹ ਤੋਂ ਬਾਅਦਾਂ ਬਣੇ ਹੋਏ ਨੇ, ਕੋਈ ਨਹੀਂ ਸੀ ਦਸਵੇਂ ਪਾਤਸ਼ਾਹ ਵੇਲੇ ਦਲ। ਮਹਾਰਾਜ ਕਹਿੰਦੇ ਜੇ ਤੂੰ ਤਾਰੂ ਪਾਣ, ਤੂੰ ਤਰਨਾ ਹੈ? ਕਹਿੰਦਾ ਬਿਲਕੁਲ ਤਰਨਾ ਹੈ। ਕਹਿਣ ਲੱਗੇ ਫਿਰ ਤਾਹੂੰ ਪੁੱਛ ਤੜਨ ਕਲ, ਫਿਰ ਤਾਹੂੰ ਉਹਨਾਂ ਨੂੰ ਪੁੱਛ ਤੜਨ ਕਲ ਜਿਨ੍ਹਾਂ ਦੇ ਕੋਲ ਤਰਨ ਦੀ ਕਲਾ ਵਾ। ਤਾਹੂੰ ਪੁੱਛ, ਉਹਨਾਂ ਬੰਦਿਆਂ ਨੂੰ ਪੁੱਛ। ਫਿਰ ਜਿੱਦਾਂ ਮਹਾਰਾਜ ਕਹਿੰਦੇ ਪੁੱਛੋ ਜਾਏ ਪਧਾਊਆਂ ਚੱਲੇ ਚਾਕਰ ਹੋਏ, ਜਿਹੜੇ ਚਾਕਰ ਬਣ ਕੇ ਉਹਦੇ ਰਾਹ 'ਤੇ ਤੁਰ ਰਹੇ ਨੇ। ਇੱਕ ਤਾਂ ਵੈਸੇ ਹੀ ਤੁਰ ਰਹੇ ਨੇ, ਤੇ ਲੋਕੀ ਵੈਸਿਆਂ ਕੋਲ ਵੀ ਰਾਹ ਪੁੱਛ ਲੈਂਦੇ ਨੇ। ਮਹਾਰਾਜ ਕਹਿੰਦੇ ਨਹੀਂ, ਉਹਨੂੰ ਪੁੱਛੀ ਜਿਹੜੇ ਚਾਕਰ ਨੇ, ਕਿਉਂਕਿ ਚਾਕਰਾਂ ਨੂੰ ਪਤਾ ਰਾਹ ਕਿਹੜਾ ਰੱਬ ਦਾ। ਪੁੱਛੋ ਜਾਏ ਪਧਾਊਆਂ, ਪਾਂਧੀਆਂ ਨੂੰ ਪੁੱਛੋ, ਚੱਲੇ ਜੋ ਚੱਲ ਰਹੇ ਨੇ, ਚੱਲੇ ਚਾਕਰ ਹੋਏ, ਜਿਹੜੇ ਚਾਕਰ ਹੋ ਗਏ ਨੇ ਤੇ ਚਾਕਰ ਲੱਗੇ ਚਾਕਰੀ, ਜਿਹੜੇ ਬਾਬਾ ਬੁੱਢਾ ਸਾਹਿਬ ਵਰਗੇ ਚਾਕਰੀਆਂ ਪਏ ਕਰਦੇ ਨੇ, ਉਹ ਕੋਈ ਰਾਹ ਦੱਸੇ ਤੇ ਮੰਨਿਆ ਜਾ ਸਕਦਾ। ਜਣਾ ਖਣਾ ਹੀ ਰਾਹ ਦੱਸਣ ਲੱਗ ਪਿਆ ਰੱਬ ਦਾ। ਆ ਸਹਿਜ ਘਰ ਵਾਲੇ ਆ, ਸੇਵਾ ਸਿੰਘ ਤਰਮਾਲੇ ਵਾਲੇ ਆ, ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਡੇਰੇ ਖੋਲ੍ਹ ਲਏ, ਕਦੀ ਗੁਰੂ ਘਰ ਦੀ ਇੱਕ ਇੱਟ ਵੀ ਚੁੱਕ ਕੇ ਉੱਥੇ ਨਹੀਂ ਰੱਖੀ। ਆਓ ਸਹਿਜ ਘਰ ਚੱਲੀਏ, ਦਸਮ ਦਵਾਰ ਚੱਲੀਏ। ਇਹ ਕੋਈ ਚਾਕਰ ਥੋੜ੍ਹਾ ਸੀ ਇਹ ਪਹੁੰਚ ਜਾਣਗੇ, ਇਹਨਾਂ ਕੋਲ ਥੋੜ੍ਹਾ ਪਹੁੰਚਿਆ ਜਾਣਾ, ਇਹ ਤੇ ਦੁਕਾਨਦਾਰੀ ਤੋਰ ਲਈ ਇਹਨਾਂ ਨੇ। ਸਾਹਿਬ ਕਹਿੰਦੇ ਜਦੋਂ ਤੂੰ ਪੁੱਛਣਾ ਏ, ਗਿਆਨ ਧਿਆਨ ਤੇ ਸਭ ਕੋਈ ਰਵੇ ਆ, ਬੰਧਨ ਬਾਂਧਿਆ ਸਭ ਜਗ ਪਵੇ, ਸੇਵਾ ਕਰੇ ਸੋ ਚਾਕਰ ਹੋਏ। ਸੇਵਾ ਤਾਂ ਕੋਈ ਕੀਤੀ ਨਹੀਂ ਹੈ, ਗੁਰੂ ਨੂੰ ਤੇ ਸਮਰਪਿਤ ਹੋਏ ਹੀ ਨਹੀਂ ਹੈ, ਤੇ ਐਵੇਂ ਦਾਅਵੇ ਕਰਨ ਦਿੱਤੇ ਦਸਮ ਦਵਾਰ ਦੇ। ਕਿੱਡੀ ਬੇਸਮਝ ਦੀਆਂ ਗੱਲਾਂ। ਸਾਹਿਬ ਕਹਿੰਦੇ ਪੁੱਛੋ ਜਾਏ ਪਧਾਵਾਂ, ਚੱਲੇ ਚਾਕਰ ਹੋਏ ਤੇ ਚਾਕਰ ਲੱਗੇ ਚਾਕਰੀ। ਹਮ ਚਾਕਰ ਗੋਬਿੰਦ ਕੇ, ਆ ਇੱਕ ਸੰਸਥਾ, ਇੱਕ ਦਲ ਵੀ ਬਣ ਗਿਆ, ਹਮ ਚਾਕਰ ਗੋਬਿੰਦ ਕੇ। ਇੱਕ ਨਾਮ ਕੇ ਵਪਾਰੀ ਬਣ ਗਿਆ, ਇੱਕ ਸਹਿਜ ਘਰ ਵਾਲੇ, ਅਕਥ ਕਥਾ ਗਿਆਨ ਸਾਡੇ ਕੋਲ, ਤੇ ਕਿਸੇ ਕੋ ਕੱਖ ਵੀ ਨਹੀਂ। ਮੇਰਾ ਸਾਰਿਆਂ ਨਾਲ ਵਾਹ ਪਿਆ ਹੈ, ਕਿਸੇ ਕੋਲ ਕੱਖ ਨਹੀਂ, ਨਾ ਸੇਵਾ ਸਿੰਘ ਕੋ, ਨਾ ਉਹਦੇ ਹੁਣ ਮੁੰਡੇ ਕੋ। ਉਹ ਕਰੋੜਾਂ ਰੁਪਈਆ ਦਾ ਹਸਪਤਾਲ ਆਪਣਾ ਸਕੂਲ ਬਣਾਉਂਦੇ ਆ, ਹੈ ਕਿਸੇ ਕੋ ਕੱਖ ਵੀ ਨਹੀਂ। ਸਾਹਿਬ ਕਹਿੰਦੇ ਤਾਹੂੰ ਪੁੱਛ ਤੜਨ ਕੱਲ, ਉਹਨਾਂ ਬੰਦਿਆਂ ਨੂੰ ਪੁੱਛ ਤੜਨ ਤਰਨ ਦੀ ਕਲਾ। ਤਾਂ ਜਿਨ੍ਹਾਂ ਕੋ ਕਲਾ ਵਾ ਨਾ, ਉਹਨਾਂ ਨੂੰ ਪੁੱਛ ਵੀ ਕਿਵੇਂ ਤਰਿਆ ਜਾਂਦਾ। ਕਹਿਣ ਲੱਗੇ ਬਾਬਾ ਜੀ ਉਹਨਾਂ ਨੂੰ ਕਿਉਂ ਪੁੱਛਣਾ, ਸਿੱਧਾ ਨਹੀਂ ਤਰ ਸਕਦੇ। ਕਹਿਣ ਲੱਗੇ ਨਾ, ਸਿੱਧਾ ਨਹੀਂ ਤਰਿਆ ਜਾਣਾ। ਇਹ ਕਿਉਂ ਜੀ? ਕਹਿਣ ਲੱਗੇ ਤਾਹੂੰ ਖਰੇ ਸੁਜਾਨ, ਉਹ ਜਿਨ੍ਹਾਂ ਕੋ ਇਹ ਮੋਹ ਮਮਤਾ ਤੋਂ ਤਰਨ ਦੀ ਕਲਾ ਵਾ ਨਾ, ਉਹ ਬੜੇ ਸਿਆਣੇ ਬੰਦੇ ਨੇ। ਤੇ ਵੰਝਾਂ ਏਨੀ ਕੱਪਰੀ, ਵੰਝਾਂ ਹਉ ਵਾਰੀ ਵੰਝਾਂ, ਵੰਝਾਂ ਮੈਨੇ ਜਾਣਾ, ਲੰਘ ਜਾਣਾ। ਵੰਝ ਮੇਰੇ ਆਲਸਾ, ਗੁਰੂ ਅਰਜਨ ਦੇਵ ਕਹਿੰਦੇ, ਰੱਬਾ ਮੇਰੀ ਇੱਕ ਬੇਨਤੀ ਸੁਣ, ਵੰਜ ਮੇਰੇ ਆਲਸਾ, ਮੇਰੇ ਆਲਸ ਨੂੰ ਪਰਾਂ ਭਜਾ ਦੇ। ਸਾਹਿਬ ਕਹਿੰਦੇ, ਵਈਆਂ ਇੰਨੀ ਕੱਪਰੀ, ਜੇ ਤੂੰ ਉਹਨਾਂ ਨੂੰ ਪੁੱਛੇਂਗਾ ਜਿਹੜੇ ਤਰ ਗਏ ਨੇ ਜਾਂ ਤਰ ਰਹੇ ਨੇ, ਤਾਹੂੰ ਖਰੇ ਸੁਜਾਨ, ਉਹ ਬੜੇ ਸਿਆਣ ਨੇ, ਤੇ ਵਈਆਂ ਇੰਨੀ ਕੱਪਰੀ, ਤੂੰ ਫਿਰ ਇਸ ਸੰਸਾਰ ਦੇ ਲੋਭ ਮੋਹ ਦੀਆਂ ਵੇਖ ਕਿੱਡੀਆਂ ਵਾਸ਼ਨਾ ਆ ਰਹੀਆਂ ਨੇ। ਲੋਭ ਲਹਿਰ ਅਤ ਨੀਜਰ ਵਾਜੇ, ਇਹਨਾਂ ਲਹਿਰਾਂ ਤੋਂ ਤੈਨੂੰ ਉਹ ਬਚਾਉਣਗੇ ਜਿਹੜੇ ਖੁਦ ਬਚੇ ਹੋਏ ਨੇ। ਤਾਹੂੰ ਖਰੇ ਸੁਜਾਨ ਵਈਆਂ, ਵਈਆਂ ਮਨੇ ਲੰਘ ਜਾਣਾ, ਇੰਨੀ ਕੱਪਰੀ, ਕੱਪਰੀ ਕਹਿੰਦੇ ਨੇ ਲਹਿਰਾਂ ਨੂੰ। ਬੇੜੇ ਨੂੰ ਕੱਪਰ ਕਿਆ ਕਰੇ ਜਾਂ ਪਾਤਣ ਰਹੇ ਸੁਜੇ, ਕਾਪਰ ਮੈਨੇ ਲਹਿਰਾਂ, ਕੱਪਰੀ ਲਹਿਰਾਂ। ਬਾਹਰ ਕਹਿੰਦੇ ਸੰਗਤ ਨਾਲ ਰਲ ਮੁਕਤ ਪਏ ਕਰ ਸਾਰ ਸੰਗਤ, ਫਿਰ ਤੂੰ ਮੁਕਤ ਹੋ ਜਾਏਗਾ, ਤੂੰ ਤਰ ਜਾਏਗਾ। ਇਸ ਸੰਸਾਰ ਭਵਜਲ ਤਾਰੀ ਹੈ ਹੋਈ। ਉਹਦੇ 'ਚ ਅਖੀਰ ਤੇ ਇੱਕ ਤੁਕ ਆਉਂਦੀ ਹੈ।